Punjab ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ, ਪਰ ਬਾਜ਼ਾਰਾਂ ਦੇ ਵਿੱਚ ਜਿਹੜੇ ਲੁਟੇਰੇ ਨੇ ਬੇਖੌਫ ਘੁੰਮ ਰਹੇ ਨੇ। ਮਹਿਲਾਵਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੈ, ਬਜ਼ੁਰਗਾਂ ਦੀਆਂ ਵਾਲੀਆਂ ਖੋਈਆਂ ਜਾ ਰਹੀਆਂ ਨੇ, ਪਰਸ ਖੋਏ ਜਾ ਰਹੇ ਨੇ, ਮੋਬਾਈਲ ਖੋਏ ਜਾ ਰਹੇ ਨੇ। ਤੇ ਉੱਥੇ ਹੀ ਲੁਧਿਆਣੇ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਡਾਕਟਰ ਆਪਣੇ ਕਲੀਨਿਕ ਦੇ ਵਿੱਚ ਬੈਠਾ ਸੀ ਤਾਂ ਬੰਦੂਕ ਦੀ ਨੋਕ ਤੇ ਉਸ ਡਾਕਟਰ ਨੂੰ ਲੁੱਟਿਆ ਜਾਂਦਾ ਹੈ। ਉਸ ਡਾਕਟਰ ਦੇ ਕੋਲੋਂ ਜਿੰਨਾ ਵੀ ਕੈਸ਼ ਪਿਆ ਸੀ, ਉਸ ਦੇ ਜਿਹੜੇ ਅ, ਮੱਥੇ ਤੇ ਰਿਵਾਲਵਰ ਲਾ ਕੇ ਜਿੰਨਾ ਕੈਸ਼ ਪਿਆ ਹੁੰਦਾ ਮੌਕੇ ਤੇ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਡਾਕਟਰ ਨੂੰ ਅੰਦਰ ਹੀ ਕਲੀਨਿਕ ਦੇ ਵਿੱਚ ਬੰਦ ਕਰ ਦਿੰਦੇ ਨੇ। ਇਹ ਮਾਮਲਾ ਲੁਧਿਆਣੇ ਦਾ ਹੈ, ਜਿੱਥੇ ਡਾਕਟਰ ਹੈ ਔਰ ਉਸ ਦਾ ਇੱਕ ਛੋਟਾ ਜਿਹਾ ਕਲੀਨਿਕ ਸੀ, ਤਾਂ ਅ, ਕੁਝ ਜਿਹੜੇ ਅ, ਗੈਂਗਸਟਰ ਜਾਂ ਬਦਮਾਸ਼ ਆਉਂਦੇ ਨੇ, ਉਹ ਰਿਵਾਲਵਰ ਉਸ ਡਾਕਟਰ ਦੇ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ ਤੇ ਉਸ ਦੇ ਕੋਲ ਜਿੰਨਾ ਵੀ ਪੈਸਾ ਹੁੰਦਾ ਮੌਕੇ ਤੇ ਫਰਾਰ ਹੋ ਜਾਂਦੇ ਨੇ। ਤੇ ਇਹ ਵੀ ਵੱਡੀ ਗੱਲ ਹੈ ਕਿ ਉਸ ਨੂੰ ਅੰਦਰ ਹੀ ਕਲੀਨਿਕ ਦੇ ਅੰਦਰ ਕੁੰਡਾ ਲਾ ਜਾਂਦੇ ਨੇ। ਤਾਂ ਕੋਈ ਮਰੀਜ਼ ਆਉਂਦਾ ਏ, ਜਦੋਂ ਅ, ਡਾਕਟਰ ਦਾ ਕੁੰਡਾ ਖੜਕਾਉਂਦਾ ਏ, ਖੋਲ੍ਹਦਾ ਏ, ਤਾਂ ਅੰਦਰ ਸਹਿਮਿਆ ਹੋਇਆ ਤੇ ਡਰਿਆ ਹੋਇਆ ਡਾਕਟਰ ਹੁੰਦਾ ਏ, ਜਿਸ ਤੋਂ ਬਾਅਦ ਡਾਕਟਰ ਪੁਲਿਸ ਨੂੰ ਰਿਪੋਰਟ ਕਰਦਾ ਏ।
ਸਰ, ਅੱਜ ਮੈਂ ਲੁਧਿਆਣੇ ਆਇਆ ਸੀਗਾ ਤੇ ਸ਼੍ਰੀ ਰਾਮ ਕਲੀਨਿਕ ਤੋਂ ਮੈਂ ਦਵਾਈ ਲੈਣ ਆਇਆ ਤੇ ਡਾਕਟਰ ਸਾਹਿਬ ਦੇ ਬਾਹਰੋਂ ਕੁੰਡੀ ਲੱਗੀ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਵੀ ਆਏ, ਇਹਨਾਂ ਨੇ ਕੁੰਡੀ ਖੋਲ੍ਹ ਕੇ ਡਾਕਟਰ ਸਾਹਿਬ ਨੂੰ ਬਾਹਰ ਕੱਢਿਆ ਤੇ ਕੋਈ ਦੋ ਬੰਦੇ ਆਏ ਜਿਨ੍ਹਾਂ ਕੋਲ ਡਰਾਟ ਸੀਗੇ, ਡਾਕਟਰ ਸਾਹਿਬ ਦੀ ਧੌਣ ਦੇ ਉੱਤੇ ਰੱਖ ਕੇ ਤੀਹ ਤੋਂ ਪੈਂਤੀ ਹਜ਼ਾਰ ਜੇ ਚਾਲੀ ਹਜ਼ਾਰ ਰੁਪਏ ਸੇਲ ਸੀਗੀ ਤੇ ਉਹ ਸਾਰੀ ਦੀ ਸਾਰੀ ਲੁੱਟ ਕੇ ਲੈ ਗਏ ਡਾਕਟਰ ਸਾਹਿਬ ਤੋਂ। ਔਰ ਇਹ ਬੰਦੇ ਦਾ ਕਹਿਣਾ ਕਿ ਇੱਥੇ ਰੋਜ਼ ਮੋਬਾਈਲ ਵੀ ਖੋਏ ਜਾਂਦੇ ਆ। ਤੇ ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਸ ਇਸ ਜਿਹੜਾ ਅਹ, ਹੋ ਰਿਹਾ ਕੰਮ, ਇਹ ਤੇ ਇਹਨਾਂ ਦੀ ਨੱਕ ਇਹਨਾਂ ਨੂੰ ਕੱਸ ਕੇ ਰੱਖੋ, ਇਹਨਾਂ ਨੂੰ ਜਿਹੜੇ ਜੁਰਮ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਸੁੱਟੋ। ਬਾਕੀ ਆ ਵੀਰ ਜੀ ਦੱਸਣਗੇ ਜੀ ਕੁੰਡੀ ਖੋਲੀ ਇਹਨਾਂ ਨੇ ਜੀ।
ਮੇਰਾ ਨਾਮ ਜੀ ਡਾਕਟਰ ਰਸਿਕ ਵਤਸ ਹੈ। ਇਹ ਮੇਰੀ ਕਲੀਨਿਕ ਹੈਗੀ ਹੈ ਸ਼੍ਰੀ ਰਾਮ ਕਲੀਨਿਕ ਦੇ ਨਾਮ ਨਾਲ, ਬਹਾਦਰ ਕੇ ਰੋਡ ਦੇ ਉੱਪਰ, ਮੇਨ ਰੋਡ ਤੇ। ਮੈਂ ਬੈਠਾ ਸੀਗਾ ਹੁਣ, ਅ, ਪੌਣੇ ਨੌ ਵਜੇ ਦੀ ਗੱਲ ਆ, ਮੈਂ ਸੀ ਤੇ ਮੇਰੀ ਅਸਿਸਟੈਂਟ ਬੈਠੀ ਸੀਗੀ ਤੇ ਅੰਦਰ ਦੋ ਬੰਦੇ ਆਏ ਆ, ਮੂੰਹ ਢਕੇ ਹੋਏ ਸੀਗੇ ਉਹਨਾਂ ਦੇ। ਪਹਿਲਾਂ ਉਹਨਾਂ ਨੇ ਬਾਹਰਲਾ ਦਰਵਾਜ਼ਾ ਬੰਦ ਕੀਤਾ, ਫਿਰ ਅੰਦਰ ਮੇਰਾ ਕੈਬਿਨ ਦਾ ਦਰਵਾਜ਼ਾ ਬੰਦ ਕੀਤਾ। ਐਡੀ ਵੱਡੀ ਇੱਕ ਲੋਹੇ ਦੀ ਸੀਗੀ ਰੋਡ, ਦਾਤ ਜੀ ਸੀਗੀ, ਤਿੱਖੀ ਜਿਹੀ ਜਿਹੜੀ ਹੁੰਦੀ ਹੈ, ਉਹ ਲਿਆ ਕੇ ਮੇਰੇ ਇੱਥੇ ਲਾਤੀ ਉਹਨਾਂ ਨੇ। ਮੈਨੂੰ ਕਹਿੰਦੇ ਜਿਹੜਾ ਕੁਛ ਹੈਗਾ ਰੱਖ ਦੇ ਇੱਥੇ। ਤੇ ਫਿਰ ਮੈਨੂੰ ਕੁਛ ਮੌਕਾ ਨਹੀਂ ਮਿਲਿਆ ਕੁਛ, ਮੈਂ ਘਬਰਾ ਗਿਆ। ਉਹਨਾਂ ਨੇ ਫਟਾਫਟ ਗੱਲਾ ਖੋਲ੍ਹਿਆ ਮੇਰਾ, ਵਿੱਚੋਂ ਸਾਰਾ ਉਹ ਕੱਢ ਲਿਆ ਸਮਾਨ ਤੇ ਫਿਰ ਮੇਰੇ ਕੋਲ ਕੁਛ ਉਹ ਮਹੀਨੇ ਦੀ ਸੀ, ਮੇਰਾ ਕੋਈ ਨਾ ਮੇਰੇ ਬਟੂਏ 'ਚੋਂ ਵੀ ਸਾਰੇ ਪੈਸੇ ਕੱਢ ਲਏ ਉਹਨਾਂ ਨੇ। ਕੱਢ ਕੇ ਨਾਲ ਮੈਨੂੰ ਧਮਕੀ ਦੇ ਕੇ ਕਹਿੰਦੇ ਬਾਹਰ ਨਿਕਲਿਆ ਦੇਖ ਲਈ। ਔਰ ਨਿਕਲਣਾ ਦਾ ਕੀ ਸੀਗਾ, ਮੈਂ ਉਹਨਾਂ ਨੇ ਜਿਹੜਾ ਬਾਹਰ ਮੇਰਾ ਕੈਬਿਨ ਦਾ ਸੀਗਾ ਉਹਨੂੰ ਦਰਵਾਜ਼ਾ ਬੰਦ ਕਰਤਾ। ਉੱਧਰੋਂ ਫਿਰ ਮੈਂ ਫੋਨ ਫਾਨ ਕਰਨ ਲੱਗਿਆ, ਜਦ ਨੂੰ ਮੇਰੇ ਅ, ਭਾਈ ਸਾਹਿਬ ਹੈਗੇ ਮੇਰੇ ਪੇਸ਼ੈਂਟ ਇਹ ਆਏ ਤੇ ਇਹਨਾਂ ਨੇ ਆ ਕੇ ਇੱਧਰ ਕੁੰਡੀ ਖੋਲ੍ਹੀ ਮੇਰੀ। ਤੇ ਫਿਰ ਮੈਂ ਇਹਨਾਂ ਨੂੰ ਕੌਂਸਲਰ ਸਾਹਿਬ ਨੂੰ ਫੋਨ ਕੀਤਾ, ਵਾਰਡ ਨੰਬਰ ਦੋ ਦੇ ਕੌਂਸਲਰ ਨੇ ਜੱਜੀ ਜੀ, ਇਹ ਵਿਚਾਰੇ ਆਏ ਫਟਾਫਟ। ਇਹ ਨੀਟੂ ਸ਼ਟਰਾਂ ਵਾਲੇ ਹੈਗੇ ਆ ਜੀ, ਇਹ ਅ, ਕੁਦਰਤੀ ਮੇਰੇ ਕੋਲ ਦਵਾਈ ਲੈਣ ਆਏ ਹੋਏ ਸੀਗੇ। ਇਹਨਾਂ ਨੇ ਵੀ ਦੇਖਿਆ ਆ ਕੇ ਤੇ ਸਾਰਾ ਉਦੋਂ ਲੁੱਟ ਲੁੱਟ ਕੇ ਲੈ ਗਏ ਸੀਗੇ ਉਹ ਮੇਰਾ।
ਡਾਕਟਰ ਸਾਹਿਬ, ਸੁਣਨ ਚ ਆਇਆ ਕਿ ਪਹਿਲਾਂ ਵੀ ਤੁਹਾਡੇ ਇੱਦਾਂ ਦੀ ਵਾਰਦਾਤਾਂ ਹੋਈਆਂ ਨੇ?
ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਜੀ। ਇੱਕ ਵਾਰ ਤਾਂ ਮੇਰੇ ਤੋਂ ਅੱਸੀ ਹਜ਼ਾਰ ਰੁਪਏ ਖੋਲ੍ਹਿਆ ਸੀਗਾ ਤੇ ਉਦੋਂ ਮੈਂ ਡਰਦੇ ਨੇ ਕੰਪਲੇਂਟ ਨਹੀਂ ਲਿਖਾਈ ਸੀਗੀ, ਪਰ ਉਹ ਬੰਦੇ ਫੜੇ ਗਏ ਸੀਗੇ। ਹੁਣ ਉਸ ਤੋਂ ਬਾਅਦ ਤਾਂ ਕੀ ਕਾਰਵਾਈ ਹੋਈ ਮੈਨੂੰ ਪਤਾ ਨਹੀਂ। ਤੇ ਜੁਲਾਈ ਦੇ ਵਿੱਚ ਵੀ ਇਹਨੂੰ ਇੱਦਾਂ ਹੀ ਹੋਇਆ ਸੀਗਾ, ਮੇਰੇ ਇੱਥੇ ਰਿਵਾਲਵਰ ਲਾਤਾ ਸੀ। ਮੈਂ ਇੱਥੇ ਕਾਰਾਬਾਰਾ ਚੌਂਕ ਕੋਲੋਂ ਜਾ ਰਿਹਾ ਸੀਗਾ ਤੇ ਖੈਰ ਉਦੋਂ ਤਾਂ ਮੈਂ ਐਸਕੇਪ ਕਰ ਗਿਆ ਸੀ, ਮੈਂ ਚਲਾ ਗਿਆ ਸੀ, ਭੱਜ ਗਿਆ ਸੀਗਾ। ਤੇ ਫਿਰ ਉਦੋਂ ਮੈਂ ਕੰਪਲੇਂਟ ਲਿਖਾਉਣ ਵੀ ਗਿਆ ਸੀ, ਕੰਪਲੇਂਟ ਮੇਰੀ ਸ਼ਾਇਦ ਲਿਖੀ ਹੋਵੇ ਉਸ ਤਰ੍ਹਾਂ ਦੀ। ਇਹ ਸੋਲਾਂ।
ਅਠਾਰਾਂ ਉੱਨੀ ਜੁਲਾਈ ਦੇ ਆਸ-ਪਾਸ ਦੀ ਗੱਲ ਹੈ। ਮੈਂ ਫਿਰ ਉੱਥੇ ਆਪਣਾ ਅਹ, ਜਿਹੜਾ ਹੈਗਾ ਅ, ਦਰੇਸੀ ਥਾਣੇ ਕੰਪਲੇਂਟ ਲਿਖਾ ਕੇ ਆਇਆ ਸੀਗਾ। ਐਫ ਆਈ ਆਰ ਤਾਂ ਉਹਨਾਂ ਨੇ ਨਹੀਂ ਸੀ ਲਿਖੀ, ਕੰਪਲੇਂਟ ਲਿਖੀ ਸੀ। ਤਫਤੀਸ਼ ਕਰਨ ਸ਼ਾਇਦ ਆਏ ਸੀਗੇ, ਕਹਿੰਦੇ ਸਾਨੂੰ ਕੋਈ ਕੈਮਰਾ ਕੁਮਰਾ ਲੱਭਿਆ ਨਹੀਂ ਉੱਥੇ।
ਡਾਕਟਰ ਸਾਹਿਬ, ਜਿਹੜੀ ਇਹ ਵਾਰਦਾਤ ਹੋਈ ਹੈ, ਸੀਸੀਟੀਵੀ 'ਚ ਕੈਦ ਹੋਈ ਹੈ, ਸੀਸੀਟੀਵੀ ਆਈ ਹੈ ਪੁਲਿਸ ਦੀ ਅੱਜ?
ਦੇਖੋ ਜੀ, ਮੇਰੇ ਸੀਸੀਟੀਵੀ 'ਚ ਨਹੀਂ ਆਈ, ਮੇਰੇ ਪੰਦਰਾਂ ਵੀਹ ਦਿਨ ਤੋਂ ਸੀਸੀਟੀਵੀ ਖਰਾਬ ਸੀਗੇ। ਹੁਣ ਆਸ-ਪਾਸ ਦੇਖਣਾ ਪਏਗਾ ਆਪਾਂ ਨੂੰ ਕਿ ਸੀਸੀਟੀਵੀ 'ਚ ਆਏ ਆ।
ਡਾਕਟਰ ਸਾਹਿਬ, ਗੱਲ ਕਰੀਏ ਤਾਂ ਪਹਿਲਾਂ ਵੀ ਦੋ ਤਿੰਨ ਵਾਰੀ ਤੁਸੀਂ ਤੁਹਾਡੇ ਵਾਰਦਾਤ ਹੋ ਹੋ ਚੁੱਕੀ ਹੈ, ਤੁਸੀਂ ਆਪ ਦੱਸਿਆ। ਉਸ ਦੇ ਹੋਣ ਦੇ ਬਾਵਜੂਦ ਵੀ ਤੁਸੀਂ ਸੀਸੀਟੀਵੀ ਨਹੀਂ ਲੱਗੀ ਹੈਗੀ।
ਸੀਸੀਟੀਵੀ ਚੱਲ ਰਹੇ ਸੀਗੇ, ਥੋੜ੍ਹੇ ਦਿਨ ਪਹਿਲਾਂ ਤਾਂ ਖਰਾਬ ਸੀ। ਮੈਂ ਸੋਚਿਆ ਸੀ ਕਰਵਾਨਾ ਕਰਵਾਨਾ, ਹੁਣ ਕਰਵਾਣੇ ਸੀਗੇ। ਸੀਸੀਟੀਵੀ ਵਾਲੇ ਭਾਈ ਸਾਹਿਬ ਵੀ ਆਏ ਹੋਏ ਸੀ ਕੁਦਰਤੀ, ਉਸੇ ਕੰਮ ਲਈ ਆਏ ਸੀਗੇ। ਹੁਣ ਉਹ ਪਹਿਲਾਂ
ਤਾਂ ਕਿਤੇ ਨਾ ਕਿਤੇ ਅਣਗਹਿਲੀ ਤਾਂ ਤੁਹਾਡੇ ਵੱਲੋਂ ਕਰਤੀ ਗਈ ਹੈ ਤੇ ਅੱਜ
ਹੁਣ ਅਣਗਹਿਲੀ ਦੇਖੋ, ਬੰਦਾ ਸੇਫ ਹੀ ਹੈ ਨਹੀਂ, ਆਪਣੀ ਜਗ੍ਹਾ ਦੇ ਵਿੱਚ ਬੈਠਾ ਬੰਦਾ ਸੇਫ ਨਹੀਂ ਹੈਗਾ। ਹੁਣ ਇਹ ਨਾ ਤੁਰਿਆ ਜਾਂਦਾ ਬੰਦਾ ਬਾਹਰ, ਕੋਈ ਵਾਰਦਾਤ ਹੋ ਗਈ ਆਪਾਂ ਕਹਿ ਸਕਦੇ ਹਾਂ। ਹੁਣ ਆਪਣੇ ਘਰ 'ਚ ਬੈਠਾ, ਹੁਣ ਉੱਥੇ ਆ ਕੇ ਬੰਦੇ ਤੇ ਵਾਰਦਾਤ ਹੋ ਜਾਵੇ ਤਾਂ ਫਿਰ ਛੱਡੂਗਾ ਕਿਹਨੂੰ ਕੋਈ?
ਹੁਣ ਅਹ, ਕਿੰਨੇ ਕੁ ਦੀ ਟੋਟਲ ਲੁੱਟ ਹੋਈ
ਪੰਤਾਲੀ ਹਜ਼ਾਰ ਤਾਂ ਹੋਏਗਾ ਜੀ, ਐਗਜ਼ੈਕਟ ਤਾਂ ਨਹੀਂ ਮੈਂ ਕਹਿ ਸਕਦਾ, ਪਰ ਚਾਲੀ ਪੰਤਾਲੀ ਦੇ ਵਿੱਚ ਵਿੱਚ ਇੰਨਾ ਕੁ ਤਾਂ ਹੋ ਗਿਆ ਜੀ।
ਤੇ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ?
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ। ਮੈਂ ਹੁਣ ਪੈਸੇ ਦੇ ਦੇ, ਹੁਣ ਜਾਨੀ ਨੁਕਸਾਨ ਤਾਂ ਨਹੀਂ ਕੀਤਾ ਉਹਨਾਂ ਨੇ।
ਕਿਵੇਂ ਦੇਖਦੇ ਹੋ ਜੀ ਵਾਰਦਾਤ ਹੋਈ ਹੈ ਤੇ?
ਵਾਰਦਾਤ ਪਹੁੰਚੇ ਆ, ਜਿੱਥੇ ਆਏ ਆ, ਪਰ ਲੇਕਿਨ ਜੋ ਡਾ- ਡਾਕਟਰ ਸਾਹਿਬ ਨੇ ਦੱਸਿਆ, ਮੂੰਹ ਬੰਨ੍ਹ ਕੇ ਆਏ ਸੀ ਤੇ ਹੁਣ ਚੈੱਕ ਕਰ ਰਹੇ ਆ ਸਾਰਾ ਕਿ ਲਾਰੋ ਕੁੰਡੀ ਲਾ ਕੇ ਲੜਕੀ ਨੂੰ। ਵੈਸੇ ਡਾਕਟਰ ਸਾਹਿਬ ਦੇ ਕੈਮਰੇ ਨਹੀਂ ਚੱਲ ਰਹੇ, ਡਾਕਟਰ ਸਾਹਿਬ ਦੇ ਕੈਮਰੇ ਹੀ ਖਰਾਬ ਹੈ, ਕੁਛ ਇੱਕ ਦੋ ਮਹੀਨੇ ਤੋਂ ਖਰਾਬ ਦੱਸ ਰਹੇ ਨੇ ਤੇ ਨਾਲ ਦੇ ਗੁਆਂਢੀਆਂ ਦੇਖੇ, ਉਹ ਵੀ ਖਰਾਬ ਨੇ। ਹੋਰ ਕੈਮਰੇ ਦੇਖ ਰਹੇ ਨੇ, ਬਾਕੀ ਜੋ ਹੋਊਗਾ ਦੋਸ਼ੀਆਂ ਨੂੰ ਜਲਦੀ ਜਲਦੀ ਫੜ ਕੇ ਸਜ਼ਾ ਦਿੱਤੀ ਹੈ।
ਤਾਂ ਪਹਿਲਾਂ ਵੀ ਅਹ, ਤਿੰਨ ਚਾਰ ਵਾਰੀ ਇਹ ਵਾਰਦਾਤ ਹੋ
ਪਹਿਲਾਂ ਵਾਰੀ ਕੋਈ ਨੌਲੇਜ ਨਹੀਂ ਆਈ ਹੈਗੀ, ਪਹਿਲਾਂ ਕੋਈ ਹੋਈ ਪਰ ਇਹ ਨੌਲੇਜ ਨਹੀਂ ਆਪਣੇ ਕੋਲ।
ਤਾਂ ਤੁਹਾਡਾ ਸ਼ੁਭ ਨਾਮ ਜੀ?
ਇਹ ਐਸਏ ਮਲਕੀਤ ਸਿੰਘ, ਡਿਊਟੀ ਅਫਸਰ, ਬਸਤੀ ਤੋਂ ਲੁਧਿਆਣਾ।
ਤਾਂ ਦੱਸਦੀ ਇਸ ਮੌਕੇ ਤੇ ਫਿਰ ਨੀਟੂ ਸ਼ਟਰਾਂ ਵਾਲਾ ਵੀ ਪਹੁੰਚਦਾ ਹੈ। ਉਸਨੇ Punjab ਸਰਕਾਰ ਨੂੰ ਅਪੀਲ ਕੀਤੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਹੀ ਜਿਹੜਾ ਬਿਆਨ ਦਿੱਤਾ ਹੋਇਆ ਹੈ ਕਿ ਗੈਂਗਸਟਰਾਂ, ਲੁਟੇਰਿਆਂ, ਬਦਮਾਸ਼ਾਂ ਤੇ ਸਕੰਜਾ ਕੱਸਿਆ ਜਾਵੇ, ਇਹਨਾਂ ਦਾ ਜਿਹੜਾ ਐਨਕਾਊਂਟਰ ਕੀਤਾ ਜਾਵੇ, ਤਾਂ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਕਿ ਅਜਿਹੇ ਲੁਟੇਰਿਆਂ ਦੀ ਭਾਲ ਕੀਤੀ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। Punjab ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ, ਪਰ ਬਾਜ਼ਾਰਾਂ ਦੇ ਵਿੱਚ ਜਿਹੜੇ ਲੁਟੇਰੇ ਨੇ ਬੇਖੌਫ ਘੁੰਮ ਰਹੇ ਨੇ। ਮਹਿਲਾਵਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੈ, ਬਜ਼ੁਰਗਾਂ ਦੀਆਂ ਵਾਲੀਆਂ ਖੋਈਆਂ ਜਾ ਰਹੀਆਂ ਨੇ, ਪਰਸ ਖੋਏ ਜਾ ਰਹੇ ਨੇ, ਮੋਬਾਈਲ ਖੋਏ ਜਾ ਰਹੇ ਨੇ। ਤੇ ਉੱਥੇ ਹੀ ਲੁਧਿਆਣੇ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਡਾਕਟਰ ਆਪਣੇ ਕਲੀਨਿਕ ਦੇ ਵਿੱਚ ਬੈਠਾ ਸੀ ਤਾਂ ਬੰਦੂਕ ਦੀ ਨੋਕ ਤੇ ਉਸ ਡਾਕਟਰ ਨੂੰ ਲੁੱਟਿਆ ਜਾਂਦਾ ਹੈ। ਉਸ ਡਾਕਟਰ ਦੇ ਕੋਲੋਂ ਜਿੰਨਾ ਵੀ ਕੈਸ਼ ਪਿਆ ਸੀ, ਉਸਦੇ ਜਿਹੜੇ ਮੱਥੇ ਤੇ ਰਿਵਾਲਵਰ ਲਾ ਕੇ ਜਿੰਨਾ ਕੈਸ਼ ਪਿਆ ਹੁੰਦਾ ਮੌਕੇ ਤੇ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਡਾਕਟਰ ਨੂੰ ਅੰਦਰ ਹੀ ਕਲੀਨਿਕ ਦੇ ਵਿੱਚ ਬੰਦ ਕਰ ਦਿੰਦੇ ਨੇ। ਇਹ ਮਾਮਲਾ ਲੁਧਿਆਣੇ ਦਾ ਹੈ, ਜਿੱਥੇ ਡਾਕਟਰ ਹੈ ਔਰ ਉਸ ਦਾ ਇੱਕ ਛੋਟਾ ਜਿਹਾ ਕਲੀਨਿਕ ਸੀ, ਤਾਂ ਕੁਝ ਜਿਹੜੇ ਗੈਂਗਸਟਰ ਜਾਂ ਬਦਮਾਸ਼ ਆਉਂਦੇ ਨੇ, ਉਹ ਰਿਵਾਲਵਰ ਉਸ ਡਾਕਟਰ ਦੇ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ ਤੇ ਉਸ ਦੇ ਕੋਲ ਜਿੰਨਾ ਵੀ ਪੈਸਾ ਹੁੰਦਾ ਮੌਕੇ ਤੇ ਫਰਾਰ ਹੋ ਜਾਂਦੇ ਨੇ। ਤੇ ਇਹ ਵੀ ਵੱਡੀ ਗੱਲ ਹੈ ਕਿ ਉਸ ਨੂੰ ਅੰਦਰ ਹੀ ਕਲੀਨਿਕ ਦੇ ਅੰਦਰ ਕੁੰਡਾ ਲਾ ਜਾਂਦੇ ਨੇ।
ਤਾਂ ਕੋਈ ਮਰੀਜ਼ ਆਉਂਦਾ ਏ, ਜਦੋਂ ਡਾਕਟਰ ਦਾ ਕੁੰਡਾ ਖੜਕਾਉਂਦਾ ਏ, ਖੋਲ੍ਹਦਾ ਏ, ਤਾਂ ਅੰਦਰ ਸਹਿਮਿਆ ਹੋਇਆ ਤੇ ਡਰਿਆ ਹੋਇਆ ਡਾਕਟਰ ਹੁੰਦਾ ਏ, ਜਿਸ ਤੋਂ ਬਾਅਦ ਡਾਕਟਰ ਪੁਲਿਸ ਨੂੰ ਰਿਪੋਰਟ ਕਰਦਾ ਏ।
ਸਰ, ਅੱਜ ਮੈਂ ਲੁਧਿਆਣੇ ਆਇਆ ਸੀਗਾ ਤੇ ਸ਼੍ਰੀ ਰਾਮ ਕਲੀਨਿਕ ਤੋਂ ਮੈਂ ਦਵਾਈ ਲੈਣ ਆਇਆ ਤੇ ਡਾਕਟਰ ਸਾਹਿਬ ਦੇ ਬਾਹਰੋਂ ਕੁੰਡੀ ਲੱਗੀ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਵੀ ਆਏ, ਇਹਨਾਂ ਨੇ ਕੁੰਡੀ ਖੋਲ੍ਹ ਕੇ ਡਾਕਟਰ ਸਾਹਿਬ ਨੂੰ ਬਾਹਰ ਕੱਢਿਆ ਤੇ ਕੋਈ ਦੋ ਬੰਦੇ ਆਏ ਜਿਨ੍ਹਾਂ ਕੋਲ ਡਰਾਟ ਸੀਗੇ, ਡਾਕਟਰ ਸਾਹਿਬ ਦੀ ਧੌਣ ਦੇ ਉੱਤੇ ਰੱਖ ਕੇ ਤੀਹ ਤੋਂ ਪੈਂਤੀ ਹਜ਼ਾਰ ਜੇ ਚਾਲੀ ਹਜ਼ਾਰ ਰੁਪਏ ਸੇਲ ਸੀਗੀ ਤੇ ਉਹ ਸਾਰੀ ਦੀ ਸਾਰੀ ਲੁੱਟ ਕੇ ਲੈ ਗਏ ਡਾਕਟਰ ਸਾਹਿਬ ਤੋਂ। ਔਰ ਇਹ ਬੰਦੇ ਦਾ ਕਹਿਣਾ ਕਿ ਇੱਥੇ ਰੋਜ਼ ਮੋਬਾਈਲ ਵੀ ਖੋਏ ਜਾਂਦੇ ਆ। ਤੇ ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਸ ਇਸ ਜਿਹੜਾ ਅਹ, ਹੋ ਰਿਹਾ ਕੰਮ, ਇਹ ਤੇ ਇਹਨਾਂ ਦੀ ਨੱਕ ਇਹਨਾਂ ਨੂੰ ਕੱਸ ਕੇ ਰੱਖੋ, ਇਹਨਾਂ ਨੂੰ ਜਿਹੜੇ ਜੁਰਮ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਸੁੱਟੋ। ਬਾਕੀ ਆ ਵੀਰ ਜੀ ਦੱਸਣਗੇ ਜੀ, ਕੁੰਡੀ ਖੋਲੀ ਇਹਨਾਂ ਨੇ ਜੀ।
ਮੇਰਾ ਨਾਮ ਜੀ ਡਾਕਟਰ ਰਸਿਕ ਵਤਸ ਹੈ। ਇਹ ਮੇਰੀ ਕਲੀਨਿਕ ਹੈਗੀ ਹੈ ਸ਼੍ਰੀ ਰਾਮ ਕਲੀਨਿਕ ਦੇ ਨਾਮ ਨਾਲ, ਬਹਾਦਰ ਕੇ ਰੋਡ ਦੇ ਉੱਪਰ, ਮੇਨ ਰੋਡ ਤੇ। ਮੈਂ ਬੈਠਾ ਸੀਗਾ ਹੁਣ, ਅ, ਪੌਣੇ ਨੌ ਵਜੇ ਦੀ ਗੱਲ ਆ, ਮੈਂ ਸੀ ਤੇ ਮੇਰੀ ਅਸਿਸਟੈਂਟ ਬੈਠੀ ਸੀਗੀ ਤੇ ਅੰਦਰ ਦੋ ਬੰਦੇ ਆਏ ਆ, ਮੂੰਹ ਢਕੇ ਹੋਏ ਸੀਗੇ ਉਹਨਾਂ ਦੇ। ਪਹਿਲਾਂ ਉਹਨਾਂ ਨੇ ਬਾਹਰਲਾ ਦਰਵਾਜ਼ਾ ਬੰਦ ਕੀਤਾ, ਫਿਰ ਅੰਦਰ ਮੇਰਾ ਕੈਬਿਨ ਦਾ ਦਰਵਾਜ਼ਾ ਬੰਦ ਕੀਤਾ। ਐਡੀ ਵੱਡੀ ਇੱਕ ਲੋਹੇ ਦੀ ਸੀਗੀ ਰੋਡ, ਦਾਤ ਜੀ ਸੀਗੀ ਤਿੱਖੀ ਜਿਹੀ ਜਿਹੜੀ ਹੁੰਦੀ ਹੈ, ਉਹ ਲਿਆ ਕੇ ਮੇਰੇ ਇੱਥੇ ਲਾਤੀ ਉਹਨਾਂ ਨੇ। ਮੈਨੂੰ ਕਹਿੰਦੇ ਜਿਹੜਾ ਕੁਛ ਹੈਗਾ ਰੱਖ ਦੇ ਇੱਥੇ। ਤੇ ਫਿਰ ਮੈਨੂੰ ਕੁਛ ਮੌਕਾ ਨਹੀਂ ਮਿਲਿਆ ਕੁਛ, ਮੈਂ ਘਬਰਾ ਗਿਆ। ਉਹਨਾਂ ਨੇ ਫਟਾਫਟ ਗੱਲਾ ਖੋਲ੍ਹਿਆ ਮੇਰਾ, ਵਿੱਚੋਂ ਸਾਰਾ ਉਹ ਕੱਢ ਲਿਆ ਸਮਾਨ ਤੇ ਫਿਰ ਮੇਰੇ ਕੋਲ ਕੁਛ ਉਹ ਮਹੀਨੇ ਦੀ ਸੀ, ਮੇਰਾ ਕੋਈ ਨਾ ਮੇਰੇ ਬਟੂਏ 'ਚੋਂ ਵੀ ਸਾਰੇ ਪੈਸੇ ਕੱਢ ਲਏ ਉਹਨਾਂ ਨੇ। ਕੱਢ ਕੇ ਨਾਲ ਮੈਨੂੰ ਧਮਕੀ ਦੇ ਕੇ ਕਹਿੰਦੇ ਬਾਹਰ ਨਿਕਲਿਆ ਦੇਖ ਲਈ। ਔਰ ਨਿਕਲਣਾ ਦਾ ਕੀ ਸੀਗਾ, ਮੈਂ ਉਹਨਾਂ ਨੇ ਜਿਹੜਾ ਬਾਹਰ ਮੇਰਾ ਕੈਬਿਨ ਦਾ ਸੀਗਾ ਉਹਨੂੰ ਦਰਵਾਜ਼ਾ ਬੰਦ ਕਰਤਾ। ਉੱਧਰੋਂ ਫਿਰ ਮੈਂ ਫੋਨ ਫਾਨ ਕਰਨ ਲੱਗਿਆ, ਜਦ ਨੂੰ ਮੇਰੇ ਅ, ਭਾਈ ਸਾਹਿਬ ਹੈਗੇ ਮੇਰੇ ਪੇਸ਼ੈਂਟ ਇਹ ਆਏ ਤੇ ਇਹਨਾਂ ਨੇ ਆ ਕੇ ਇੱਧਰ ਕੁੰਡੀ ਖੋਲ੍ਹੀ ਮੇਰੀ। ਤੇ ਫਿਰ ਮੈਂ ਇਹਨਾਂ ਨੂੰ ਕੌਂਸਲਰ ਸਾਹਿਬ ਨੂੰ ਫੋਨ ਕੀਤਾ, ਵਾਰਡ ਨੰਬਰ ਦੋ ਦੇ ਕੌਂਸਲਰ ਨੇ ਜੱਜੀ ਜੀ, ਇਹ ਵਿਚਾਰੇ ਆਏ ਫਟਾਫਟ। ਇਹ ਨੀਟੂ ਸ਼ਟਰਾਂ ਵਾਲੇ ਹੈਗੇ ਆ ਜੀ, ਇਹ ਉਹ, ਕੁਦਰਤੀ ਮੇਰੇ ਕੋਲ ਦਵਾਈ ਲੈਣ ਆਏ ਹੋਏ ਸੀਗੇ। ਇਹਨਾਂ ਨੇ ਵੀ ਦੇਖਿਆ ਆ ਕੇ ਤੇ ਸਾਰਾ ਉਦੋਂ ਲੁੱਟ ਲੁੱਟ ਕੇ ਲੈ ਗਏ ਸੀਗੇ ਉਹ ਮੇਰਾ।
ਡਾਕਟਰ ਸਾਹਿਬ, ਸੁਣਨ ਚ ਆਇਆ ਕਿ ਪਹਿਲਾਂ ਵੀ ਤੁਹਾਡੇ ਇੱਦਾਂ ਦੀ ਵਾਰਦਾਤਾਂ ਹੋਈਆਂ ਨੇ?
ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਜੀ। ਇੱਕ ਵਾਰ ਤਾਂ ਮੇਰੇ ਤੋਂ ਅੱਸੀ ਹਜ਼ਾਰ ਰੁਪਏ ਖੋਲ੍ਹਿਆ ਸੀਗਾ ਤੇ ਉਦੋਂ ਮੈਂ ਡਰਦੇ ਨੇ ਕੰਪਲੇਂਟ ਨਹੀਂ ਲਿਖਾਈ ਸੀਗੀ, ਪਰ ਉਹ ਬੰਦੇ ਫੜੇ ਗਏ ਸੀਗੇ। ਹੁਣ ਉਸ ਤੋਂ ਬਾਅਦ ਤਾਂ ਕੀ ਕਾਰਵਾਈ ਹੋਈ ਮੈਨੂੰ ਪਤਾ ਨਹੀਂ। ਤੇ ਜੁਲਾਈ ਦੇ ਵਿੱਚ ਵੀ ਇਹਨੂੰ ਇੱਦਾਂ ਹੀ ਹੋਇਆ ਸੀਗਾ, ਮੇਰੇ ਇੱਥੇ ਰਿਵਾਲਵਰ ਲਾਤਾ ਸੀ। ਮੈਂ ਇੱਥੇ ਕਾਰਾਵਾਰਾ ਚੌਂਕ ਵੱਲੋਂ ਜਾ ਰਿਹਾ ਸੀਗਾ ਤੇ ਖੈਰ ਉਦੋਂ ਤਾਂ ਮੈਂ ਐਸਕੇਪ ਕਰ ਗਿਆ ਸੀ, ਮੈਂ ਚਲਾ ਗਿਆ ਸੀ, ਭੱਜ ਗਿਆ ਸੀਗਾ। ਤੇ ਫਿਰ ਉਦੋਂ ਮੈਂ ਕੰਪਲੇਂਟ ਲਿਖਾਉਣ ਵੀ ਗਿਆ ਸੀ, ਕੰਪਲੇਂਟ ਮੇਰੀ ਸ਼ਾਇਦ ਲਿਖੀ ਹੋਵੇ ਉਸ ਤਰ੍ਹਾਂ ਦੀ। ਇਹ ਸੋਲਾਂ ਅਠਾਰਾਂ ਉੱਨੀ ਜੁਲਾਈ ਦੇ ਆਸ-ਪਾਸ ਦੀ ਗੱਲ ਹੈ। ਮੈਂ ਫਿਰ ਉੱਥੇ ਆਪਣਾ ਅਹ, ਜਿਹੜਾ ਹੈਗਾ ਅ, ਦਰੇਸੀ ਥਾਣੇ ਕੰਪਲੇਂਟ ਲਿਖਾ ਕੇ ਆਇਆ ਸੀਗਾ। ਐਫ ਆਈ ਆਰ ਤਾਂ ਉਹਨਾਂ ਨੇ ਨਹੀਂ ਸੀ ਲਿਖੀ, ਕੰਪਲੇਂਟ ਲਿਖੀ ਸੀ। ਤਫਤੀਸ਼ ਕਰਨ ਸ਼ਾਇਦ ਆਏ ਸੀਗੇ, ਕਹਿੰਦੇ ਸਾਨੂੰ ਕੋਈ ਕੈਮਰਾ ਕੁਮਰਾ ਲੱਭਿਆ ਨਹੀਂ ਉੱਥੇ।
ਡਾਕਟਰ ਸਾਹਿਬ, ਜਿਹੜੀ ਇਹ ਵਾਰਦਾਤ ਹੋਈ ਹੈ, ਸੀਸੀਟੀਵੀ 'ਚ ਕੈਦ ਹੋਈ ਹੈ? ਸੀਸੀਟੀਵੀ ਆਈ ਹੈ ਪੁਲਿਸ ਦੀ ਅੱਜ?
ਦੇਖੋ ਜੀ, ਮੇਰੇ ਸੀਸੀਟੀਵੀ ਤਾਂ ਨਹੀਂ ਆਈ, ਮੇਰੇ ਪੰਦਰਾਂ ਵੀਹ ਦਿਨ ਤੋਂ ਸੀਸੀਟੀਵੀ ਖਰਾਬ ਸੀਗੇ। ਹੁਣ ਆਸ-ਪਾਸ ਦੇਖਣਾ ਪਏਗਾ ਆਪਾਂ ਨੂੰ ਕਿ ਸੀਸੀਟੀਵੀ 'ਚ ਆਏ ਆ।
ਡਾਕਟਰ ਸਾਹਿਬ, ਗੱਲ ਕਰੀਏ ਤਾਂ ਪਹਿਲਾਂ ਵੀ ਦੋ ਤਿੰਨ ਵਾਰੀ ਤੁਸੀਂ ਤੁਹਾਡੇ ਵਾਰਦਾਤ ਹੋ ਚੁੱਕੀ ਹੈ, ਤੁਸੀਂ ਆਪ ਦੱਸਿਆ, ਉਸ ਦੇ ਹੋਣ ਦੇ ਬਾਵਜੂਦ ਵੀ ਤੁਸੀਂ ਸੀਸੀਟੀਵੀ ਨਹੀਂ ਲੱਭੀ ਹੈਗੀ?
ਸੀਸੀਟੀਵੀ ਚੱਲ ਰਹੇ ਸੀਗੇ, ਥੋੜ੍ਹੇ ਦਿਨ ਪਹਿਲਾਂ ਤਾਂ ਖਰਾਬ ਸੀ। ਮੈਂ ਸੋਚਿਆ ਸੀ ਕਰਵਾਨਾ ਕਰਵਾਨਾ, ਹੁਣ ਕਰਵਾਉਣੇ ਸੀਗੇ। ਸੀਸੀਟੀਵੀ ਵਾਲੇ ਭਾਈ ਸਾਹਿਬ ਵੀ ਆਏ ਹੋਏ ਸੀ ਕੁਦਰਤੀ, ਉਸੇ ਕੰਮ ਲਈ ਆਏ ਸੀਗੇ। ਹੁਣ ਉਹ ਪਹਿਲਾਂ
ਤਾਂ ਕਿਤੇ ਨਾ ਕਿਤੇ ਅਣਗਹਿਲੀ ਤਾਂ ਤੁਹਾਡੇ ਵੱਲੋਂ ਵਰਤੀ ਗਈ ਹੈ ਤੇ ਅੱਜ
ਹੁਣ ਅਣਗਹਿਲੀ ਦੇਖੋ, ਬੰਦਾ ਸੇਫ ਹੀ ਹੈ ਨਹੀਂ, ਆਪਣੀ ਜਗ੍ਹਾ ਦੇ ਵਿੱਚ ਬੈਠਾ ਬੰਦਾ ਸੇਫ ਨਹੀਂ ਹੈਗਾ। ਹੁਣ ਇਹ ਨਾ ਤੁਰਿਆ ਜਾਂਦਾ ਬੰਦਾ ਬਾਹਰ ਕੋਈ ਵਾਰਦਾਤ ਹੋ ਗਈ ਆਪਾਂ ਕਹਿ ਸਕਦੇ ਹਾਂ, ਹੁਣ ਆਪਣੇ ਘਰ 'ਚ ਬੈਠਾ, ਹੁਣ ਉੱਥੇ ਆ ਕੇ ਬੰਦੇ ਤੇ ਵਾਰਦਾਤ ਹੋ ਜਾਵੇ ਤਾਂ ਫਿਰ ਛੱਡੂਗਾ ਕਿਹਨੂੰ ਕੋਈ?
ਹੁਣ ਅਹ, ਕਿੰਨੇ ਕੁ ਦੀ
ਪੰਤਾਲੀ ਹਜ਼ਾਰ ਤਾਂ ਹੋਏਗਾ ਜੀ, ਐਗਜ਼ੈਕਟ ਤਾਂ ਨਹੀਂ ਮੈਂ ਕਹਿ ਸਕਦਾ, ਪਰ ਚਾਲੀ ਪੰਤਾਲੀ ਦੇ ਵਿੱਚ ਵਿੱਚ ਇੰਨਾ ਕੁ ਤਾਂ ਹੋ ਗਿਆ ਜੀ।
ਕਿਸੇ ਦਾ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ। ਮੈਂ ਹੁਣ ਪੈਸੇ ਦੇ ਦੇ, ਹੁਣ ਜਾਨੀ ਨੁਕਸਾਨ ਤਾਂ ਨਹੀਂ ਕੀਤਾ ਉਹਨਾਂ ਨੇ।
ਕਿਵੇਂ ਦੇਖਦੇ ਹੋ ਜੀ ਵਾਰਦਾਤ ਹੋਈ ਹੈ ਤੇ?
ਵਾਰਦਾਤ ਪਹੁੰਚੇ ਆ, ਜਿੱਥੇ ਆਏ ਆ, ਪਰ ਲੇਕਿਨ ਜੋ ਡਾ- ਡਾਕਟਰ ਸਾਹਿਬ ਨੇ ਦੱਸਿਆ, ਮੂੰਹ ਬੰਨ੍ਹ ਕੇ ਆਏ ਸੀ ਤੇ ਹੁਣ ਚੈੱਕ ਕਰ ਰਹੇ ਆ ਸਾਰਾ ਕਿ ਲਾਰੋ ਕੁੰਡੀ ਲਾ ਕੇ ਲੜਕੀ ਨੂੰ। ਵੈਸੇ ਡਾਕਟਰ ਸਾਹਿਬ ਦੇ ਕੈਮਰੇ ਨਹੀਂ ਚੱਲ ਰਹੇ, ਡਾਕਟਰ ਸਾਹਿਬ ਦੇ ਕੈਮਰੇ ਹੀ ਖਰਾਬ ਹੈ, ਕੁਛ ਇੱਕ ਦੋ ਮਹੀਨੇ ਤੋਂ ਖਰਾਬ ਦੱਸ ਰਹੇ ਨੇ ਤੇ ਨਾਲ ਦੇ ਗੁਆਂਢੀਆਂ ਦੇਖੇ, ਉਹ ਵੀ ਖਰਾਬ ਨੇ। ਹੋਰ ਕੈਮਰੇ ਦੇਖ ਰਹੇ ਨੇ, ਬਾਕੀ ਜੋ ਹੋਊਗਾ ਦੋਸ਼ੀਆਂ ਨੂੰ ਜਲਦੀ ਦੀ ਫੜ ਕੇ ਸਜ਼ਾ ਦਿੱਤੀ ਹੈ।
ਤਾਂ ਪਹਿਲਾਂ ਵੀ ਅਹ, ਤਿੰਨ ਚਾਰ ਵਾਰੀ ਇਹ ਵਾਰਦਾਤ ਹੋ
ਪਹਿਲਾਂ ਵਾਰੀ ਕੋਈ ਨੌਲੇਜ ਨਹੀਂ ਆਈ ਹੈਗੀ, ਪਹਿਲਾਂ ਕੋਈ ਹੋਈ, ਪਰ ਇਹ ਨੌਲੇਜ ਨਹੀਂ ਆਪਣੇ ਕੋਲ।
ਤਾਂ ਤੁਹਾਡਾ ਸ਼ੁਭ ਨਾਮ ਜੀ?
ਇਹ ਐਸਏ ਮਲਕੀਤ ਸਿੰਘ, ਡਿਊਟੀ ਅਫਸਰ, ਬਸਤੀ ਤੋਂ ਲੁਧਿਆਣਾ।
ਤਾਂ ਦੱਸਦੀ ਇਸ ਮੌਕੇ ਤੇ ਫਿਰ ਨੀਟੂ ਸ਼ਟਰਾਂ ਵਾਲਾ ਵੀ ਪਹੁੰਚਦਾ ਹੈ। ਉਸਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਹੀ ਜਿਹੜਾ ਬਿਆਨ ਦਿੱਤਾ ਹੋਇਆ ਹੈ ਕਿ ਗੈਂਗਸਟਰਾਂ, ਲੁਟੇਰਿਆਂ, ਬਦਮਾਸ਼ਾਂ ਤੇ ਸਕੰਜਾ ਕੱਸਿਆ ਜਾਵੇ, ਇਹਨਾਂ ਦਾ ਜਿਹੜਾ ਐਨਕਾਊਂਟਰ ਕੀਤਾ ਜਾਵੇ, ਤਾਂ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਕਿ ਅਜਿਹੇ ਲੁਟੇਰਿਆਂ ਦੀ ਭਾਲ ਕੀਤੀ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।